ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਦਰਾਂ ਮਈ ਹੈ ਅਤੇ ਮਾਤਾ ਚਰਨ ਕੌਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਅਤੇ ਮਾਤਾ ਚਰਨ ਕੌਰ ਜੀ ਦੇ ਕੇਕ ਕੱਟਦਿਆਂ ਦੀ ਫੈਨਜ਼ ਦੇ ਵੱਲੋਂ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਹਵੇਲੀ ਦੇ ਵਿੱਚ ਦੇਖ ਸਕਦੇ ਹੋ ਕਿ ਫੈਨਜ਼ ਪਹੁੰਚ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਆਪਣੇ ਫੈਨ ਪੇਜਾਂ ਦੇ ਉੱਤੇ। ਮਾਤਾ ਚਰਨ ਕੌਰ ਜੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੇਕ ਕੱਟ ਰਹੇ ਨੇ, ਪਰ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਮਾਤਾ ਚਰਨ ਕੌਰ ਜਦੋਂ ਕੇਕ ਕੱਟ ਰਿਹਾ ਹੈ, ਬਹੁਤ ਹੀ ਜ਼ਿਆਦਾ ਖੁਸ਼ ਨਹੀਂ ਲੱਗ ਰਹੇ ਤੇ ਜੋ ਦੁੱਖ ਉਹ ਝੱਲ ਰਿਹਾ ਦੋਸਤੋ, ਉਹ ਕੋਈ ਛੋਟਾ ਮੋਟਾ ਦੁੱਖ ਨਹੀਂ, ਪਰ ਸਿੱਧੂ ਮੂਸੇਵਾਲੇ ਦੇ ਫੈਨਜ਼ ਦਾ ਕਰਕੇ ਮਾਤਾ ਚਰਨ ਕੌਰ ਨੂੰ ਕੇਕ ਕੱਟਣਾ ਪਿਆ। ਅਤੇ ਇਸ ਤੋਂ ਬਾਅਦ ਮਾਤਾ ਚਰਨ ਕੌਰ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਪੋਸਟ ਵੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਿੱਧੂ ਮੂਸੇਵਾਲੇ ਬਾਈ ਦੇ ਬਾਰੇ ਕੁਝ ਲਿਖਿਆ ਹੋਇਆ ਸੀ। ਦੋਸਤੋ, ਤੁਹਾਨੂੰ ਦੱਸਦੇ ਹਾਂ ਉਸ ਪੋਸਟ ਦੇ ਵਿੱਚ ਸਿੱਧੂ ਮੂਸੇਵਾਲੇ ਬਾਰੇ ਮਾਤਾ ਚਰਨ ਕੌਰ ਜੀ ਨੇ ਕੀ ਲਿਖਿਆ। ਤੋਂ ਇਸ ਪੋਸਟ ਦੇ ਵਿੱਚ ਮਾਤਾ ਚਰਨ ਕੌਰ ਲਿਖਦੇ ਨੇ ਕਿ ਜਿਸ ਨੇ ਮੇਰੀ ਬਣਤ ਬਣਾਈ, ਮੈਨੂੰ ਸਾਰੀ ਦੁਨੀਆ ਵਿਖਾਈ, ਕੀ ਚੰਗਾ ਕੀ ਮਾੜਾ ਹੁੰਦਾ, ਕੌਣ ਕਿਸੇ ਦਾ ਕਿੰਨਾ ਹੁੰਦਾ। ਮੈਨੂੰ ਮੈਂ ਬਣਾਉਣ ਵਾਲੀ ਤੋਂ ਭਲਾ ਮੈਂ ਦੂਰ ਕਿਵੇਂ ਹੋ ਸਕਦਾ? ਦੁਨੀਆ ਦੇ ਲਈ ਭਲੇ ਮੈਂ ਉਹਨਾਂ ਨੂੰ ਘਰੇ ਨਹੀਂ ਦਿਸਦਾ, ਪਰ ਜੋ ਤੁਹਾਡਾ ਤੇ ਮੇਰਾ ਰਿਸ਼ਤਾ ਸੀ ਉਹ ਤਾਂ ਰੱਬ ਵੀ ਵਿਆਖਿਆ ਨਹੀਂ ਕਰ ਸਕਦਾ। ਮਾਂ, ਜਨਮ ਦਿਨ ਮੁਬਾਰਕ ਮਾਂ ਮੇਰੀ ਸਿਰਜਣਹਾਰੀ ਨੂੰ, ਜਿਸ ਦੇ ਕਰਕੇ ਮੈਂ ਆਪਣਾ ਜੀਵਨ ਪਾ ਸਕਿਆ। ਮਾਂ, ਮੈਂ ਉਸ ਅਕਾਲ ਪੁਰਖ ਅੱਗੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦਾ ਹਾਂ। ਮਾਂ, ਮੈਂ ਵਾਅਦਾ ਕਰਦਾ ਹਾਂ, ਜਿਵੇਂ ਦੀਵੇ ਦਾ ਘਮੰਡ ਸੂਰਜ ਤੋੜ ਦਿੰਦਾ ਹੈ, ਇੱਕ ਦਿਨ ਆਵੇਗਾ ਜਦੋਂ ਮੇਰੇ ਅਤੇ ਤੁਹਾਡੇ ਵਿਚਕਾਰ ਇਹ ਦੂਰੀਆਂ ਪਾਉਣ ਵਾਲੇ ਆਪਣੀ ਕਰਨੀ ਭਰਨਗੇ। ਤਾਂ ਦੋਸਤੋ, ਇਹ ਮਾਤਾ ਚਰਨ ਕੌਰ ਦੀ ਬਹੁਤ ਭਾਵੁਕ ਕਰ ਦੇਣ ਵਾਲੀ ਪੋਸਟ ਸੀ। ਸੱਚੀ ਦੋਸਤੋ, ਪੜ੍ਹ ਕੇ ਦਿਲ ਵਲੂੰਧਰਿਆ ਜਾਂਦਾ ਹੈ ਮਾਤਾ ਚਰਨ ਕੌਰ ਦੇ ਇਹਨਾਂ ਸ਼ਬਦਾਂ ਨੂੰ। ਤਾਂ ਦੋਸਤੋ, ਸਰਦਾਰ ਬਲਕੌਰ ਸਿੰਘ ਵੱਲੋਂ ਵੀ ਮਾਤਾ ਚਰਨ ਕੌਰ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਸਟੋਰੀ ਲਗਾ ਕੇ। ਤਾਂ ਦੋਸਤੋ, ਸਰਦਾਰ ਬਲਕੌਰ ਸਿੰਘ ਆਪਣੀ ਸਟੋਰੀ ਦੇ ਵਿੱਚ ਲਿਖਦੇ ਨੇ ਕਿ ਤੁਹਾਡੇ ਬੁਲੰਦ ਹੌਸਲੇ ਤੇ ਅਕਾਲ ਪੁਰਖ ਦੀ ਰਜ਼ਾ ਵਿੱਚ ਰਾਜੀ ਰਹਿਣ ਵਾਲੇ ਸੁਭਾਅ ਨੇ ਸਦਾ ਹੀ ਮੇਰੀ ਜ਼ਿੰਦਗੀ ਦੇ ਹਰ ਔਖੇ ਸੌਖੇ ਸਮੇਂ ਵਿੱਚ ਮੈਨੂੰ ਹਿੰਮਤ ਦਿੱਤੀ ਹੈ। ਅੱਜ ਤੁਹਾਡੇ ਜਨਮ ਦਿਨ ਤੇ ਮੈਂ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦਾ ਕਿ ਤੁਸੀਂ ਸਦਾ ਤੰਦਰੁਸਤ ਰਹੋ। ਮੇਰੇ ਵੱਲੋਂ ਅਤੇ ਸ਼ੁਭਦੀਪ ਵੱਲੋਂ ਤੁਹਾਨੂੰ ਜਨਮ ਦਿਨ ਮੁਬਾਰਕ। ਤਾਂ ਦੋਸਤੋ, ਸਰਦਾਰ ਬਲਕੌਰ ਸਿੰਘ ਵੱਲੋਂ ਇਹ ਸਟੋਰੀ ਲਗਾਈ ਹੈ ਮਾਤਾ ਚਰਨ ਕੌਰ ਦੇ ਜਨਮ ਦਿਨ ਤੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।